ਹਾਂਜੀ, ਸਟਾਰਟਿੰਗ ਸਾਥੀ ਇਹ ਤੋਂ ਹੋਈ ਹੈ।
ਸਾਰੇ
ਸਭ ਤੋਂ ਪਹਿਲਾ tractor
ਸਭ ਤੋਂ ਪਹਿਲਾ tractor ਕਾਲਾ ਸੰਘਿਆ 'ਚ ਇਹ ਆਇਆ ਸੀ।
tractor ਤੇ ਇਹਨਾਂ ਦਾ ਇਹ ਠੀਕ ਹੈ। ਔਰ ਇਸੇ ਦੀ ਬਦੌਲਤ ਅੱਜ ਸਾਰਾ ਕੁਝ।
ਇਸੇ ਦੀ ਬਦੌਲਤ ਸਾਰਾ ਕੁਝ ਖੜਾ
ਹਾਂ, ਠੀਕ ਹੈ। ਤੇ ਹੁਣ ਇਹਦਾ ਇੰਜਨ ਬਦਲਿਆ ਹੋਇਆ ਹੈ ਨਾ ਜੀ?
ਆ। ਇੰਜਣ ਚੇਂਜ ਕਰਾਂਗੇ ਹੁਣ,
ਹਾਂ,
ਤੇ ਆਪਾਂ ਵੀਡੀਓ 'ਚ ਇਹ ਵੀ ਕਹਿ ਦਿੰਦੇ ਜੇ ਕਿਸੇ ਭਰਾ ਕੋਲੇ ਹੈਗਾ ਵੀ ਆ।
ਤੇ ਇੰਜਣ ਸਾਨੂੰ ਦੱਸਿਓ, ਅਸੀਂ ਆਪਾਂ ਲੈ ਆਵਾਂਗੇ ਇੰਜਣ।
ਮੈਸੀ ਫਰਮੂਸਨ ਦਾ ਇੰਜਣ ਜਿਹੜਾ ਮਿੱਟੀ ਦੇ ਤੇਲ।
ਮੈਸੀ ਫਰਗੂਸਨ। ਇੱਕ ਇਹ 6 ਵੋਲਟ 'ਚ ਆ, ਇੱਕ 12 ਚ ਆਉਂਦਾ ਸੀ।
ਅੱਛਾ ਜੀ।
ਇਹ ਦੋ ਤਰ੍ਹਾਂ ਦੇ ਸੀ।
ਅੱਛਾ, ਇਹ ਵੀ ਵੋਲਟ।
ਇਹ ਕਰੰਟ ਤੇ ਚੱਲਦਾ ਨਾ, ਚਾਰ ਪਲੱਗ ਸੀ ਇਹਨੂੰ
ਇਹ ਵੋਲਟ।
ਠੀਕ ਹੈ, ਜਿਵੇਂ ਪਹਿਲੇ ਬਜਾਜ ਚੇਤਕ ਆਉਂਦਾ ਸੀ 6 ਵੋਲਟ, ਬਾਅਦ ਚ 12 ਆਉਣ ਲੱਗ ਗਏ।
ਬਸ। ਹਾਂ, ਬਸ 12। ਇਹ ਵੀ ਬਕਾਇਦਾ ਕੁਐਲ ਲੱਗੀ ਸੀ, ਚਾਰ ਪਲੱਗ,
ਅੱਛਾ, ਇਹਦੇ ਦੱਸਿਓ ਮਾੜਾ ਫੀਚਰ, ਤੁਸੀਂ ਦੱਸਿਆ ਹੀ ਵੀ ਇਹ ਸੈਲਫ ਵਗੈਰਾ ਹੋਰ ਕਿਤੇ ਆ।
ਚਾਰ ਪਲੱਗ ਇਹਦੇ ਆ।
ਹਾਂ,
ਇੱਥੋਂ ਇੰਜਣ ਚੇਂਜ ਕਰਤਾ ਐਚਰ ਦਾ। ਇਹਦੇ ਵਿੱਚ ਇਹਦੇ ਚਾਰ ਗੇਅਰ ਆ। ਇੱਥੇ ਇਹਦੇ ਸੈਲਫ ਹੁੰਦੀ ਹੈ ਸਟਾਰਟ, ਇੱਥੇ ਸਟਾਰਟ ਹੋਣਾ ਇਹਨੂੰ। ਆਹ ਥੱਲੇ ਘੋਗੀ ਲੱਗੀ ਹੋਈ।
ਓਕੇ। ਇੱਥੋਂ ਜਦੋਂ ਉਹਨੂੰ ਨੱਪਣਾ ਸਵਿਚ ਇੱਥੋਂ ਨੱਪੀ ਜਾਣੀ ਹੈ।
ਕਰਾਂਗੇ ਸਟਾਰਟ, ਫੇਰ ਹੋਣਾ। ਹਾਂਜੀ, ਬਾਕੀ ਇੱਥੋਂ ਲੈ ਕੇ ਪਿਛਲੇ ਹਿੱਸੇ ਤਾਈਂ ਕਦੇ ਖੋਲ ਕੇ ਹੀ ਨਹੀਂ ਦੇਖਿਆ ਅਸੀਂ,
ਠੀਕ ਹੈ, ਠੀਕ।
ਇਹ ਖੁੱਲੇ ਹੀ ਨਹੀਂ ਬਿਲਕੁਲ।
ਕਦੇ ਖੋਲਿਆ ਹੀ ਨਹੀਂ, ਕੁਛ ਵੀ ਨਹੀਂ ਹੋਇਆ ਇਹਨੂੰ।
70 70 ਸਾਲ ਹੋ ਗਏ।
ਇਹਦਾ ਰੰਗ ਵਿਚਾਲਿਓ ਕਿਉਂ ਆਏ?
ਹਾਂਜੀ, ਇਹ ਐਲੂਮੀਨੀਅਮ ਦੀ ਬਾਡੀ ਆ, ਇਹ ਮੈਟਲ ਆ ਕੋਈ ਚੀਜ਼ ਦਾ।
ਠੀਕ ਆ। ਤੇ ਇਹਦੇ ਪੈਰਦਾਨ ਵਗੈਰਾ ਨਹੀਂ ਆਉਂਦੇ ਜਾਂ ਲਾਏ ਨਹੀਂ?
ਇਹ ਨਹੀਂ ਇਹਨੂੰ ਆਉਂਦੇ, ਇਹਨੂੰ ਪਹਿਲਿਆਂ ਨੂੰ ਨਹੀਂ ਆਉਂਦੇ ਸੀ।
ਠੀਕ ਆ।
ਹਾਂਜੀ, ਇਦਾਂ ਹੀ ਆਉਂਦਾ ਸੀ।
ਇਹ ਕਿੰਨੇ ਦਾ ਆਇਆ ਸੀ ਉਦੋਂ ਜੀ?
5500 ਦਾ,
5500 ਰੁਪਏ ਦਾ। ਸਨ
ਸਨ 52।
ਉਦੋਂ ਤਾਂ ਗੱਡੇ ਤਾਂ ਹੁੰਦੇ ਸੀਗੇ, ਤੇ ਗੱਡਿਆਂ ਤੋਂ ਬਾਅਦ ਫਿਰ ਉਹਨੂੰ ਚਲਾਉਣ ਵਾਸਤੇ ਕਿਵੇਂ ਡਰਾਈਵਰ ਵਗੈਰਾ ਦਾ ਕਿਵੇਂ ਪ੍ਰਬੰਧ ਹੋਇਆ ਫਿਰ?
ਗੱਡੇ ਚੱਲਦੇ ਸੀ ਜ਼ਿਆਦਾ ਉਦੋਂ। ਡਰਾਈਵਰ ਡੈਡੀ ਹੋਣੀ ਸਾਰੇ ਤਜਰਬੇਕਾਰ ਹੀ ਸੀ ਉਦੋਂ।
ਠੀਕ ਹੈ, ਇੱਕ ਵਾਰੀ ਉਹਨਾਂ ਨੇ ਸਮਝਾਤਾ।
ਆਪ ਹੀ ਪਲੱਗ ਪਲੁੱਗ ਸਾਫ਼ ਕਰ ਲੈਣੇ, ਸਾਰਾ ਕੁਝ ਆਪ ਹੀ ਕਰ ਲੈਣਾ। ਦੁਕਾਨਾਂ ਬਹੁਤ ਨਹੀਂ ਹੁੰਦੀਆਂ ਸੀ ਉਦੋਂ ਠੀਕ ਕਰਨ ਵਾਲੀਆਂ।
ਤੇ ਮੰਗਵਾਇਆ ਕਿੱਥੋਂ ਸੀ?
ਇਹ ਮੇਡ ਇਨ ਇੰਗਲੈਂਡ। ਇਹ ਨਾਲ ਇਹਦੇ ਨਾਲ ਤਾਂ ਨਹੀਂ ਕਿੱਟ ਆਈ ਸੀ, ਬਾਕੀ ਸਮਾਨ ਸਾਰਾ ਹਲ, ਸੁਹਾਗਾ, ਤਵੀਆਂ, ਜਿੰਦਰਾ, ਉਹ ਵੀ ਸਾਰਾ ਪਿਆ ਹਜੇ।
ਹਨਾ, ਉਹ ਦੂਜੇ ਹੋਰ। ਹਾਂ, ਤੇ ਅੱਜ ਦੇ ਟਾਈਮ 'ਚ ਕਹਿੰਦੇ ਅਸੈਸਰੀ ਵੀ ਯਾਰ ਵੱਖਰੀ ਲੱਗਣੀ ਹੈ।
ਹਾਂਜੀ, ਇਹਦੇ ਨਾਲ ਨਹੀਂ ਗਾ।
ਇਹ
HMT ਨਾਲ ਬੁਸ਼ ਬਾਸ਼ ਦਿੰਦੇ ਹੁੰਦੇ ਸੀ 88 ਚ।
ਹਾਂ ਜੀ।
ਇਹ ਤਾਂ ਤੁਹਾਡਾ ਹੋ ਗਿਆ ਜੀ ਪਹਿਲਾਂ, ਇਸ ਤੋਂ ਬਾਅਦ ਫਿਰ ਦੂਜਾ ਕਿਹੜਾ ਸੀਗਾ ਜੀ?
ਫਿਰ ਬਾਅਦ 'ਚ ਉਹ ਇੰਟਰਨੈਸ਼ਨਲ ਲਿਆ ਸੀਗਾ 72 71 ਚ, ਉਹ ਸੇਲ ਕਰਤਾ ਸੀ।
ਅੱਛਾ, ਉਹ ਸੇਲ ਕਰਤਾ ਜੀ? ਹਾਂ, ਉਸ ਤੋਂ ਬਾਅਦ?
ਫਿਰ ਉਦੋਂ ਬਾਅਦ ਚ ਆਹ 77 ਮਾਡਲ ਫੋੜ ਲਿਆਂਦਾ ਸੀ।
ਅੱਛਾ, ਇਹਨੂੰ ਫਿਰ ਬਾਅਦ ਚ ਸ਼ੋਸ਼ਾ ਬਦਲਤੀ।
ਹਾਂਜੀ, ਇਹਨੂੰ 60 ਵਾਲਾ ਹਿੱਸਾ ਲਾਤਾ।
ਨਹੀਂ ਭਾਜੀ ਹੁਣਾਂ ਕੋਲੇ ਕੋਈ ਬੰਦਾ ਰੈਮ ਲੈਣ ਵੀ ਆਇਆ ਸੀ।
ਉਹ ਢਿੱਲੋਂ ਸਾਹਿਬ ਆਏ ਸੀ ਹੁਸ਼ਿਆਰਪੁਰ ਤੋਂ, ਉਹ ਤਿਆਰ ਕਰਦੇ ਸੀ।
ਅੱਛਾ।
ਉਹਨਾਂ ਨੇ ਵੀ ਤਿੰਨ tractor ਲੈ ਕੇ ਤੇ ਇੱਕ tractor ਤਿਆਰ ਕੀਤਾ ਸੀ ਉਹਨਾਂ ਦਾ ਸਮਾਨ ਲਾ ਕੇ।
ਹੂੰ
ਇਹਦੀਆਂ ਹੱਬਾਂ ਤੇ ਨਟ ਨੁਟ ਪਿੱਤਲ ਦੇ, ਜਿੱਥੋਂ ਗਰੀਸ ਵਾਲਾ ਨਿੱਪਲ ਨਹੀਂ ਕਰ, ਗਰੀਸ ਲਾਉਣਾ ਆਪਾਂ,
ਹੂੰ
ਆਹ ਪਿੱਤਲ ਦਾ ਬੋਲਟ ਲੱਗਾ ਜਿੱਥੋਂ ਦੀ ਗਰੀਸ ਦੇਣੀ ਆਪਾਂ।
ਗਰੀਸ ਗਨ ਲਾਉਣੀ।
ਕੰਮ ਲੈਂਦੇ ਆ ਬਸ, ਗਾਂਹ ਦੀ ਗਾਂਹ ਮਸ਼ੀਨਰੀ ਦਾ ਹੁਣ ਫਰਕ ਪੈ ਗਿਆ।
ਹਾਂ।
ਮੈਨੂੰ ਤਾਂ ਐਂ ਲੱਗਾ ਇਹਨੇ ਸਟਾਰਟ ਨਹੀਂ ਹੋਣਾ, ਪਰ ਮੈਂ ਖੜਕਾ।
ਨਹੀਂ ਨਹੀਂ, ਇਹ ਤਾਂ ਪਹਿਲੀ ਤੁਹਾਡੇ ਪਹਿਲੀ ਸੈਲਫ ਸਟਾਰਟ ਆ। ਉਹ ਚੀਜ਼ ਰੱਖਣ ਦਾ ਫਾਇਦਾ ਕੀ ਜਿਹੜੀ ਸਟਾਰਟ ਹੀ ਨਾ ਹੋਈ?
ਸਹੀ
ਬਿਲਕੁਲ।
ਬੈਟਰੀਆਂ ਦਾ ਧੂੰਆਂ ਕੱਢ ਦਿੰਦੀਆਂ।
ਸਹੀ।
ਹੁਣ ਤੁਹਾਡੇ ਸਾਹਮਣੇ ਆ, ਸਾਰੇ ਸੈਲਫ ਸਟਾਰਟ ਕਰਕੇ ਕੱਢੇ ਆ।
ਹੁਣ ਜਿਵੇਂ ਆਪਾਂ ਕਿੰਨੇ ਮਹੀਨੇ ਬਾਅਦ ਕੱਢੇ ਹੋਣੇ ਕੁਛ ਕੁ ਨਾ?
ਹਾਂ
ਨਹੀਂ, ਹੁਣ ਇਹ ਆਹ ਜਿਹੜੇ ਵੱਡੇ ਆ ਇਹ ਤੇ ਮੇਰਾ ਖਿਆਲ 2-3 ਮਹੀਨੇ ਕੱਢੇ ਹੋਣੇ ਆ।
ਹਾਂਜੀ, ਤੇ ਹਰੇਕ ਜਿਹਦੀ ਵੀ ਸੈਲਫ ਮਾਰ ਗਿਆ, ਹਰ ਇੱਕ ਚੱਕੀ ਗਿਆ ਨਾ। ਤੇ ਦੇਖੋ ਬੈਟਰੀਆਂ ਦਾ ਖਤਮ ਆ।
ਨਹੀਂ, ਰੱਖਣ ਦਾ ਵੀ ਟਰੈਕਟਰ ਫੇਰ ਹੀ ਫਾਇਦਾ ਆ ਵੀ ਪੂਰੀ ਤਿਆਰੀ 'ਚ ਰਹਿਣ।
ਬਿਲਕੁਲ।
ਕੀ ਪਤਾ ਕਿਹੜੇ ਵੇਲੇ ਕਿੱਧਰ ਨੂੰ ਭੱਜਣਾ ਪੈਣਾ।
ਤੇ ਦੂਜੇ ਮਾਰਦੇ ਸਾਰੇ ਸੈਲਫ ਸਟਾਰਟ ਆ, ਕੋਈ ਸ਼ੱਕ।
ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਸਾਰੇ ਸੈਲਫ ਸਟਾਰਟ ਆ। ਹਾਂਜੀ, ਇਹ 11 ਮਾਡਲ ਆ।
ਠੀਕ ਆ। ਤੇ ਇਹਨੂੰ ਏਸੀ ਕੈਬਨ ਲੱਗਾ ਲਗਾਇਆ?
ਇਹ ਏਸੀ ਕੈਬਨ ਲਵਾਇਆ ਸੀ ਮੋਰਿੰਡੇ ਤੋਂ।
ਠੀਕ ਆ ਜੀ।
ਹਾਂਜੀ,
ਇਹ ਵੀ ਆਪਣੀ ਮਾਡਲ ਆਉਂਦਾ ਜੇ ਤਾਂ 75 75?
ਇਹ 75 75 ਆਇਆ ਸੀ ਪਹਿਲਾਂ, ਫਿਰ ਬਾਅਦ 80 85 ਆਇਆ ਸੀ।
ਇਹ ਕੀ ਕਹਿੰਦੇ ਹੁੰਦੇ, ਇੰਪੋਰਟ ਵਾਲੇ ਮਾਡਲ ਆ ਜਾਂ
ਐਕਸਪੋਰਟ
ਇਹ ਐਕਸਪੋਰਟ ਕਰਦੇ ਟਰੈਕਟਰਾਂ ਨੂੰ ਇਹਨਾਂ ਨੂੰ ਜ਼ਿਆਦਾ।
ਐਕਸਪੋਰਟ ਮਾਡਲ? ਐਕਸਪੋਰਟ ਹੁੰਦੇ ਆ।
ਹਾਂਜੀ,
ਠੀਕ ਆ, ਓਕੇ ਓਕੇ। 75 75 4 ਵੀਲ ਡਰਾਈਵ।
ਬਹੁਤ ਵਧੀਆ ਟਰੈਕਟਰ ਬਣਾਇਆ ਇਹ ਵੀ, ਬਹੁਤ ਜ਼ੋਰ ਲਾਉਂਦਾ ਇਹ ਵੀ। ਪਿਛਲਾ ਹਿੱਸਾ ਬਹੁਤ ਹੈਵੀ ਇਹਦਾ। ਇਹ ਸਾਰੇ ਕੰਮਾਂ ਵਾਸਤੇ, ਵਹਾਈ ਵਾਸਤੇ, ਤਵੀਆਂ, ਸਾਰੇ ਕੰਮਾਂ ਵਾਸਤੇ ਵਰਤ ਚੁੱਕੇ ਇਹਨੂੰ।
ਠੀਕ।
ਬਈ ਆਹ ਜਿਹੜੀ ਹੁੱਕ ਆ, ਇਹ ਫਿਰ ਆਪਦਾ ਪੂਰਾ ਡਿਜ਼ਾਈਨ ਕਰ ਲਿਆ, ਸਾਰਿਆਂ ਦੇ ਲਾਈ ਜਾਂਦੇ ਹੋ?
ਇਹ ਵੀ ਮਿਲਟਰੀ ਹੁੱਕ, ਸਾਡੇ ਟਰਾਲੀਆਂ ਵੀ ਵੱਡੀਆਂ ਆ।
ਹਾਂ
ਗੁੱਲੇ ਵਾਲੀ ਹੁੱਕ ਜਿਹੜੀ ਹਿਲਦੀ ਰਹਿੰਦੀ ਆ, ਵਿੱਚੋਂ ਗੁੱਲਾ ਹਿਲਦਾ ਰਹਿੰਦਾ, ਇਹ ਅੱਗੇ ਪਿੱਛੇ ਨਹੀਂ ਹੁੰਦੀ ਹੁੱਕ।
ਹਾਂਜੀ।
ਇਹ ਜਿੱਦਾਂ ਗੁੱਲੇ ਵਾਲੀ ਚਲਾਉਂਦੇ ਆ, ਬ੍ਰੇਕ ਲਾਉਂਦੇ, ਝਟਕਾ ਪੈਂਦਾ ਟਰੈਕਟਰ ਨੂੰ, ਅੱਗੇ ਕਰਦੇ ਵਾਈਬ੍ਰੇਸ਼ਨ ਕਰਦਾ।
ਹੂੰ ਹੂੰ
ਇਹ ਜਿੱਥੇ ਹੁੱਕ ਟੈਗ ਗਈ, ਇਹ ਗਾਂਹ ਪਿਛਾਂਹ ਨਹੀਂ ਹੋਣਾ।
ਇਹ ਫਿਰ ਪਠਾਨਕੋਟ ਤੋਂ ਲਿਆਉਣੇ ਆ?
ਇਹ ਮਿਲਟਰੀ ਦੀ ਬਣੀ ਹੁੰਦੀ ਹੈ।
ਮਿਲਟਰੀ ਦੀ ਹੈ, ਠੀਕ ਹੈ।
ਹਾਂਜੀ,
ਔਰ ਨਾ ਦੂਜੇ ਬੰਦੇ ਦੀ ਲੋੜ ਆ, ਕਿਉਂਕਿ ਇਹਦਾ
ਇੱਥੋਂ ਚੱਕੋ ਤੇ ਬਾਹਰ ਕੱਢ ਲਓ।
ਸਹੀ ਦੂਜੇ ਦਾ ਕੰਮ।
ਪਰਫਾਰਮੈਂਸ ਜਿਹੜੇ ਟਰੈਕਟਰ ਨੇ ਹੁਣ ਜੇਨ ਲੈਣਾ ਉਹਦੇ ਲਈ ਤੇ ਵਧੀਆ ਆ। ਹੁਣ ਅਸੀਂ ਤਾਂ ਵੱਡੇ ਚਲਾਏ ਆ, ਪਰ ਉਹ ਗੱਲ ਨਹੀਂ ਬਣਦੀ ਇਹਨਾਂ ਤੋਂ।
ਹਾਂਜੀ।
ਆਪਾਂ ਗੱਲ ਹੋਰ ਹਿਸਾਬ ਨਾਲ ਕਹਿੰਦੇ ਆ, ਉਹ ਅਗਲਾ ਹੋਰ ਹਿਸਾਬ ਨਾਲ ਲਾ ਲੈਂਦਾ। ਜਿਹਦਾ ਘਰੇ ਇੱਕ ਟਰੈਕਟਰ ਜਾਂ ਦੋ ਟਰੈਕਟਰ ਰੱਖੇ ਆ, ਅਗਲਾ ਕਹਿੰਦਾ ਅਸੀਂ ਅਰਜਨ ਰੱਖਿਆ ਬਹੁਤ ਵਧੀਆ ਚੱਲਦਾ। ਮੈਂ ਨਾ ਇਹਨੇ ਖਰਾਬ ਵੀ ਹੋਣਾ ਜੇ ਲਿਆ ਤਾਂ। ਮਿਸਤਰੀ ਇਹਨੂੰ ਖੋਲਣ ਲੱਗਾ ਜੀ, ਹਜੇ ਵੇਂਦਾ ਅੱਗੇ ਪਿੱਛੇ ਵੀ ਯਾਰ ਆਹ ਚੀਜ਼ ਖੋਲ।
ਮਿਸਤਰੀ ਨੂੰ ਪਤਾ ਹੀ ਨਹੀਂ ਇਹਨਾਂ ਬਾਰੇ ਕਿ ਜਿਹੜੇ ਗਾਂਹ ਆਈ ਜਾਂਦੇ ਆ।
ਹਾਂਜੀ।
ਉੱਥੇ ਟ੍ਰੇਨਿੰਗ ਲੈਣਗੇ ਤਾਂ ਇਹ ਟਰੈਕਟਰ ਖੁੱਲੂਗਾ ਇਹ।
ਇਹ CRDI ਹੈ ਨਾ,
ਨਵੇਂ ਮਿਸਤਰੀ ਆਉਣਗੇ ਬਸ।
ਆ ਹੁਣ ਕਿਸੇ ਨੂੰ ਇਹਦੀ ਟਿਊਨਿੰਗ ਦਾ ਹੀ ਨਹੀਂ ਬੰਦ ਕਰਨ ਦਾ ਪਤਾ।
ਹਾਂ,
ਹੁਣ ਸਰਵਿਸ ਮੰਗਦਾ, ਸਰਵਿਸ ਕਰਕੇ ਉਹ ਟਿਊਨਿੰਗ ਕਰਨ ਦਾ ਹੀ ਨਹੀਂ ਪਤਾ ਹੋਣਾ ਕਿਸੇ ਨੂੰ ਕੰਪਨੀ ਨੂੰ।
ਉਹ ਜਿਹੜਾ ਕਸਟਮਰ ਮੀਟਰ ਤੇ ਆਉਂਦੇ ਆ
ਉਹਦੇ ਤੇ ਉਹ ਬੱਤੀ ਆਉਂਦੀ ਹੈ।
ਹਾਂ, ਉਹ ਚੂੰ ਚੂੰ ਕਰਦਾ।
ਜਿਵੇਂ ਗੱਡੀਆਂ 'ਚ। ਹਾਂਜੀ ਹਾਂਜੀ,
ਇਹ CRDI ਹੈ।
ਇਹ ਬਗੈਰ CRD ਤੋਂ ਆ, CRD ਆ।
ਅੱਛਾ, ਤੇ ਇਹਦੇ ਵਿੱਚ ਚੱਲਣ ਦੇ ਵਿੱਚ ਤੁਸੀਂ ਦੇਖਿਆ ਉਹ ਪਰਫਾਰਮੈਂਸ CRDI ਚ?
ਚੱਲਣ ਦੇ ਵਿੱਚ ਇਹ ਬੰਦ ਹੋ ਜਾਂਦਾ ਆ, CRD ਧੂਲ ਜਾਂਦਾ।
ਠੀਕ ਹੈ।
ਅੱਛਾ,
ਇਹ ਵੀ ਧੀਏ ਜੋੜ ਕੀਤਾ ਤਜਰਬਾ।
ਹਾਂ,
CRD ਇਹਨੂੰ ਖਿੱਚ ਲੈ ਜਾਂਦਾ,
ਠੀਕ ਆ।
ਇਹਨੂੰ ਇੱਕ ਗੇੜਾ ਵੀ ਨਹੀਂ ਦੇਣ ਦਿੰਦਾ। ਤੇ ਕਹਿੰਦੇ ਜ਼ਿਆਦਾ ਪਸੰਦ ਕਰਦੇ ਆ ਇਹਨੂੰ, ਇਸ ਪੰਪ ਨੂੰ।
ਹੂੰ,
ਆ ਦੇਖੋ ਛਤਰੀ ਕਿੱਥੋਂ ਚੱਕੀ ਆ।
ਉਹੀ ਵੇਖਣਾ ਹੀ।
ਬਣੇ ਕਿ ਨਹੀਂ ਗਾਰਡਰ?
ਹੂੰ,
ਮੇਰੇ ਕੋਲ ਤੂੰ ਹਜੇ ਗਰਮ ਨਹੀਂ ਹੋਇਆ, ਇਹ ਤੂੰ ਦੇਖੀ ਜਾਂਦਾ ਮੈਨੂੰ ਲੱਗਦਾ ਹਨਾ, ਉਲਝ ਗਿਆ ਤੂੰ ਮੈਨੂੰ ਲੱਗਦਾ।
ਮੈਂ ਮੇਰੀ ਅਜੇ ਮੈਂ ਭਰਿਆ ਹੀ ਨਹੀਂ ਹਜੇ ਤੂੰ ਸਹੀ ਮੈਨੇ।
ਅੱਛਾ ਹਾਂ, ਆ ਫਿਰ ਰੋਜ਼ ਕੇ ਪਹਿਲਾਂ ਕਰ ਦਈਏ ਪੂਰਾ।
ਇਹ ਵੀ ਐਕਸਪੋਰਟ ਮਾਡਲ ਆ।
ਨਹੀਂ ਨਹੀਂ ਨਹੀਂ, ਚੱਲਣ ਦਾ ਕੰਮ ਗਰਮ ਜਿਹਾ ਨਹੀਂ ਹੋਇਆ ਕੰਮ।
ਗਰਮ ਹੋਇਆ ਨਹੀਂ ਬਈ, ਇਹ ਠੰਡਾ ਹਜੇ।
ਆ ਨਹੀਂ, ਪੱਤੀਆਂ ਉੱਥੇ ਪੱਤੀਆਂ ਹੀ ਕੱਸ ਕੇ ਦੋ ਤਿੰਨ ਕਹਿ ਜਾਂਦੇ ਬਈ ਛਤਰੀ ਲਾਤੀ ਹੁੱਡ ਵਾਲੀ।
ਆਹ ਦੇਖ ਲਓ ਕਿਹੜੇ ਬੋਲਟਾਂ ਤੇ ਕੱਸੀ ਆ, ਕੋਈ ਮਰਗਾਡਾਂ ਨਾਲ ਅਟੈਚ ਨਹੀਂ।
ਇਹ ਆਪ ਆਪਣਾ ਹੀ ਆਪ ਹੀ ਬਣੀ ਹੈ, ਠੀਕ ਹੈ।
ਹਾਂਜੀ,
ਹੈ ਨਿਰਭੈ, ਤੇਰਾ ਉਹ ਕੰਮ ਹੋ ਗਿਆ ਜਿਵੇਂ ਆਪਾਂ ਕਿ ਏਜੰਸੀ ਜਾਂ ਟਰੈਕਟਰ ਮੰਡੀ ਜਾਂ ਕੋਈ ਟਰੈਕਟਰ ਖਰੀਦਣਾ ਹੁੰਦਾ ਯਾਰ, ਆਹ ਵੇਖ ਲਈਏ, ਆਹ ਵੇਖ ਲਈਏ, ਉਹ ਗੱਲ ਹੋਈ ਪਈ ਮੈਨੂੰ ਲੱਗਦਾ।
ਹੂੰ। ਨਹੀਂ, ਮੈਂ ਉਹ ਅੱਡੋ ਅੱਡ ਕਿਸੇ ਨੂੰ ਵਿਆਹ ਦਾ ਚਾਅ ਹੁੰਦਾ ਵੇਲਾ ਸਕੂਲ ਨਹੀਂ, ਅੱਜ ਹੋਮਵਰਕ ਨਹੀਂ ਕੀਤਾ ਇਹਨੂੰ ਵੀ ਚਾਅ ਟਰੈਕਟਰਾਂ। ਜਦੋਂ ਸੇਵਕ ਬਾਈ ਦੀ ਕੱਲ ਫੋਨ ਆਇਆ ਨਾ ਵੀ ਉੱਥੇ ਜਾਣਾ ਆਪਾਂ, ਮੈਂ ਵੀਡੀਓ ਤੇ ਗੱਲ ਕਰੀ ਜਾਂਦਾ, ਮੈਂ ਕਿਹਾ ਉਹੀ ਬਾਈ ਯੈਲੋ ਟਰੈਕਟਰ ਵਾਲੇ, ਬਸ ਫੇਰ ਨਹੀਂ ਇਹਨੂੰ ਦੱਸਿਆ ਕੁਛ, ਮੈਂ ਨਾਲ ਜਾਣਾ ਤੁਹਾਡੇ।
ਹਾਂ। ਅੱਛਾ।
ਹਾਂ, ਅਸੀਂ ਨਾ ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦਾ ਸ਼ੌਂਕ ਹੁੰਦਾ, ਹੁਣ ਆਪਣਾ ਇਹ ਭਰੂਗਾ ਫੇਰ ਬਾਹਰ ਨਿਕਲਣਾ, ਫੇਰ ਕਿਸੇ ਦਿਨ ਗੇੜਾ ਕੱਢਣਾ ਪੈਣਾ, ਹਜੇ ਭਰਿਆ ਨਹੀਂ।
ਅੱਛਾ।
ਕੋਈ ਲੱਗਾ ਤੈਨੂੰ ਫਰਕ ਟਿੱਡੀ? ਕਿਹੜਾ ਟਰੈਕਟਰ ਲੱਗਾ ਪਸੰਦ? ਜੌਂਡੀਅਰ ਤਾਂ ਕੋਈ ਵੀ ਹੈ ਨਹੀਂ ਇੱਥੇ।
ਨਾਲੇ ਉਹ ਮੁਸਲਮਾਨ ਵਾਲਾ ਰਾਤੇ ਨਹੀਂ।
ਆਹ ਦੇਖੋ, ਆਹ ਦੇਖੋ, ਹੁਣ ਉਹਨਾਂ ਨੇ ਜੇ ਬੰਦਾ ਇੱਥੇ ਬਹਿੰਦਾ ਵੀ ਆ ਵੀ ਪੇਂਟ ਨਾ ਖਰਾਬ ਹੋਵੇ, ਸ਼ੀਟ ਵੀ ਲਾਈ ਆ
ਹਾਂ
ਵੀ ਪੈਰ ਨਾ ਲੱਗਣ। ਜਦੋਂ ਪੈਰ ਲੱਗਦੇ ਆ ਨਾ, ਪੇਂਟ ਖਰਾਬ ਹੁੰਦਾ।
ਹਾਂ
ਉਹਨਾਂ ਨੇ ਤੇ ਸ਼ੀਟ ਵੀ ਲਾਈ ਆ।
ਹੂੰ।
ਇਹ ਸਾਡੇ ਘੱਲ ਕਲਾਂ ਪਿੰਡ 'ਚ ਦੋ ਟਰੈਕਟਰ ਆਏ ਸੀ, ਉਹ ਇੱਕ ਜਾਣੀ ਕਿ ਇਹਨੂੰ ਬਹੁਤ ਵਧੀਆ ਮੰਨਦੇ ਆ, ਬਹੁਤ ਤਕੜਾ ਟਰੈਕਟਰ।
4410।
ਹੋਰ ਕਿਸੇ ਕੰਮ ਤੇ ਲਾਉਣ ਚ ਨਾ ਲਾਉਣ, ਜਦੋਂ ਤੂੜੀ ਵਾਲੀ ਮਸ਼ੀਨ ਦਾ ਸੀਜ਼ਨ ਆ ਗਿਆ ਉਦੋਂ ਇਹਨੂੰ ਹੀ ਲਾਉਣਾ ਉਹਨਾਂ।
ਪਾਵਰ ਬਹੁਤ, ਵੀਡੀਓ ਪਾਵਰ ਇਹਦੀ।
ਠੀਕ ਹੈ ਜੀ।
ਪਾਵਰ ਬਹੁਤ ਕੱਢਦਾ।
ਦੂਆ ਫਲਾਈ ਵੀਲ ਬਹੁਤ ਵੱਡਾ ਇਹਦਾ, ਜਿੱਦਾਂ ਅਛਰ ਦਾ।
ਹਾਂਜੀ ਹਾਂਜੀ
ਉਹ ਫਲਾਈ ਵੀਲ ਕਰਕੇ ਉਹ ਟਾਸ ਭੰਦਾ, ਉਹ ਚਾਈ ਕਰਦਾ ਫਲਾਈ ਵੀਲ ਦੇ ਕਿੱਡਾ ਇਹਦਾ।
ਹਾਂ ਹਾਂਜੀ ਹਾਂਜੀ। ਆ ਗਿਆ ਉਹ ਟਰੈਕਟਰ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਇਹ ਬਹੁਤ ਘੱਟ ਵੇਖਿਆ ਹੋਊ ਤੁਸੀਂ। ਆ ਦੋ ਇਕੱਠੇ ਹੀ ਖੜੇ ਆ।
ਆਪਣੀ ਬਈ ਖੇਤੀ ਕਿੰਨੀ ਆ ਤੇ ਟਰੈਕਟਰ ਕਿੰਨੇ ਆ?
ਖੇਤੀ ਦਾ ਜੀ ਕੋਈ ਹਿਸਾਬ ਕਿਤਾਬ ਨਹੀਂ ਗਾ।
ਅੱਛਾ।
ਖੇਤੀ ਕਦੇ ਗਿਣੇ ਹੀ ਨਹੀਂ ਖੇਤ।
ਅੱਛਾ, ਠੀਕ ਆ। ਤੇ
ਇੱਕ ਗੱਲ ਬਾਈ ਹੋਰ ਦੱਸਦਾ ਸੀਗਾ, ਜਿਵੇਂ ਇਹ ਅੱਗੇ ਨਿਰਭੈ ਹੋਣੀ ਵੀ ਬਾਈ ਕਰਨ ਲੱਗ ਗਿਆ ਵੀ ਯਾਰ ਇੰਨੇ ਟਰੈਕਟਰ ਵੀ ਸਾਰੇ ਵਰਤੇ ਜਾਂਦੇ ਹੋਣੇ ਆ, ਤੇ ਮੈਂ ਵੀ ਬਾਈ ਦੱਸਦੇ ਸੀ ਵੀ ਅਸੀਂ ਇੱਕ ਇੱਕ ਇੰਪਲੀਮੈਂਟ ਪਾ ਦਿੰਦੇ ਆ ਇੱਕ।
ਇੱਕ ਇੱਕ ਟਰੈਕਟਰ ਜਿਹਨੇ ਇੰਪਲੀਮੈਂਟ ਪਾਤਾ, ਉਹਦੇ ਪੂਰਾ ਸੀਜ਼ਨ ਮਗਰ ਰਹਿਣਾ ਉਹਦੇ।
ਸਹੀ ਗੱਲ।
ਹਾਂ ਸਹੀ ਹੈ ਜੀ। ਕਿੰਨੇ ਬੰਦੇ ਮਿਲਣ ਆ ਗਏ ਤੁਹਾਨੂੰ ਇਸੇ ਵਜ੍ਹਾ ਕਰਕੇ ਹੀ। ਨਹੀਂ ਕੌਣ ਕਿਸੇ ਕੋਲੇ ਸਮਾਂ, ਕਿਹਦੇ ਕੋਲੇ ਹਨਾ।
ਬਾਕੀ ਇਸੇ ਦੀ ਬਦੌਲਤ ਤਾਂ ਇਹ ਸਾਰਾ ਹਨਾ ਰੌਣਕ ਲੱਗੀ ਹੋਈ ਹੈ, ਇਹ ਵੀ ਗੱਲ
ਹਾਂਜੀ,
ਸਮਾਨ ਜਿਹੜਾ ਉਹਦਾ ਸਾਰਾ ਫਰਾਂਸ ਚੋਂ ਜਦੋਂ ਮਰਜ਼ੀ ਮੰਗਾ ਲਓ।
ਹਾਂਜੀ, ਉਹਨਾਂ ਦਾ।
ਹਾਂਜੀ।
ਠੀਕ ਹੈ।
ਸਮਾਨ ਕਿਸੇ ਵੀ ਜਾਂ ਕੋਈ ਵੀ ਆ ਮਸ਼ੀਨਰੀ ਜਿਹੜੀ ਬਣੀ ਆ, ਜਿੱਥੇ ਸਮਾਨ ਮਿਲ ਜਾਂਦਾ।
ਹੂੰ।
ਪਰ ਨਹੀਂ, ਆਮ ਬੰਦਾ ਭੱਜਦਾ ਜੀ।
ਪਰ ਭਾਈ ਨਹੀਂ। ਹਾਂ,
ਨਹੀਂ ਭੱਜਦੇ ਆ ਹੁਣ ਜੇ ਮਸ਼ੀਨਰੀ ਰੱਖੀ ਆ, ਉਹਨੂੰ ਹੁਣ ਰੱਖੀ ਆ ਤਾਂ ਉਹਨੂੰ ਤਾਂ ਸਾਂਭਣੀ ਤਾਂ ਪੈਣੀ ਆ,
ਆਮ।
ਸਾਂਭਣੀ ਪੈਣੀ।
ਜਾਂ ਫਿਰ ਵੇਚਣੀ ਪਊ।
ਹਾਂ,
ਤੁਸੀਂ ਤਾਂ ਫਰਾਂਸ ਦੀ ਗੱਲ ਕੀਤੀ, ਇੱਥੇ ਜਿਹੜੇ ਇੰਡੀਆ ਦੇ ਬਣੇ ਹੋਏ ਟਰੈਕਟਰ, ਅਗਲਾ ਉਹਦਾ ਜੇ ਸਮਾਨ ਨਹੀਂ ਮਿਲਦਾ ਉਹਨੂੰ ਵੇਚ ਦਿੰਦਾ, ਛੱਡੋ ਯਾਰ।
ਨਹੀਂ ਵੇਚ ਦਿੰਦੇ ਆ ਵੀ ਗਾਂਹ ਘਾਟਾ ਵੀ ਬਹੁਤ ਪੈਂਦਾ ਨਾ ਚੀਜ਼ ਵੇਚ ਕੇ।
ਬਿਲਕੁਲ।
ਇੱਕ ਬਣਿਆ ਵੀ ਆਹ ਨਹੀਂ ਵਧੀਆ, ਦੂਆ ਲੈ ਲਓ, ਦੂਆ ਨਹੀਂ ਵਧੀਆ, ਤੀਆ ਲੈ ਲਓ।
ਇਹ ਟਰੈਕਟਰ ਜਿਵੇਂ ਹੁਣ ਬਾਈ ਆਹ ਟਰੈਕਟਰ ਹੈਗਾ ਵਾ, ਇਹਦੀ ਵੀ ਆਰਸੀ ਬਣੀ ਹੋਈ ਆ?
ਹਾਂਜੀ। ਹਾਂਜੀ ਹਾਂਜੀ।
ਤੀਜੀ ਵਾਰੀ ਫੋਨ ਆ ਗਿਆ।
ਅੱਛਾ, ਇਹ ਜਿਹੜੇ ਬਾਹਰ ਜਾਂਦੇ ਟਰੈਕਟਰ ਉਹਨਾਂ ਦੀਆਂ ਆਰਸੀਆਂ ਯਾਨੀ ਕਿ ਬਣ ਜਾਂਦੀਆਂ ਜੇ
ਆਹ ਵਾਲਾ ਤੀਜੀ ਵਾਰੀ ਫੋਨ ਆ ਗਿਆ।
ਨਹੀਂ
ਆਪਣੇ।
ਇਹ ਚੱਕ ਲਓ।
ਸਾਰੇ ਜਦ ਇੱਥੇ ਲਾਂਚ ਕਰਕੇ ਉਹਨਾਂ ਨੇ ਟਰੈਕਟਰ ਫੇਰ ਹੀ ਆਰਸੀ ਬਣੀ ਆ, ਫੇਰ ਹੀ ਨੰਬਰ ਲੱਗਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।